ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਆਪਾਂ ਇੱਕ Satguru cloth House ਵੱਲੋਂ ਇੱਕ ਹੋਰ ਸਪੈਸ਼ਲ ਸੇਲ ਲੈ ਕੇ ਆਉਣ ਲੱਗੇ ਹਾਂ। ਇਹ ਸੂਟ ਚਿਕਨ ਦਾ ਵੀਰੇ, ਵਿਦ ਪੇਂਟ ਹੈ, ਕਾਟਨ ਟੂ ਕਾਟਨ ਬੇਸ ਮਿਲੂ ਤੁਹਾਨੂੰ ਵੀਰੇ। ਦੁਪੱਟਾ ਵੀ ਦੇਖੋ ਵੀਰੇ, ਦੁਪੱਟਾ ਵੀ ਪੂਰਾ ਸੋਹਣਾ ਗਾ, ਪਿਓਰ ਕੁਆਲਿਟੀ ਦਾ ਦੁਪੱਟਾ ਗਾ ਵੀਰੇ ਕਾਟਨ ਦਾ, ਬਹੁਤ ਸੋਹਣੀ ਕੁਆਲਿਟੀ ਹੈ ਵੀਰੇ। ਢਾਈ ਮੀਟਰ ਦਾ ਤੁਹਾਨੂੰ ਇਸ 'ਚ ਵੀ ਦੁਪੱਟਾ ਮਿਲੂਗਾ ਤੇ ਪੂਰਾ ਵੱਡਾ ਦੁਪੱਟਾ ਹੋਊਗਾ। ਰੰਗ ਚਾਰਟ ਵੀਰੇ ਇਹ 'ਚ ਬਹੁਤ ਨੇਗੇ। ਕੋ ਚਿਕਨ ਕਾਟਨ ਬੇਸ ਹੈਗੀ ਤੇ ਕੁਆਲਿਟੀ ਬਹੁਤ ਸੋਹਣੀ ਹੈ। ਜਿਵੇਂ ਬਾਜ਼ਾਰ ਦੇ ਵਿੱਚ ਅੱਠ ਸੌ, ਸਾਢੇ ਅੱਠ ਸੌ ਦਾ, ਆਪਾਂ ਸ਼ੁੱਕਰ, ਸ਼ਨੀ, ਐਤਵਾਰ ਨੂੰ ਸਪੈਸ਼ਲ ਸੇਲ ਸਾਢੇ ਪੰਜ ਸੌ ਰੁਪਏ ਦੀ ਲਾਵਾਂਗੇ ਵੀਰੇ। ਇਹ ਤਿੰਨ ਦਿਨ ਸੇਲ ਚੱਲਿਆ ਕਰੂ ਆਪਣੀ, ਸਪੈਸ਼ਲ ਸੇਲ ਹੋਊਗੀ, ਬਾਕੀ ਦਿਨਾਂ ਨਾਲੋਂ ਰੇਟ ਘੱਟ ਮਿਲਿਆ ਕਰਨਗੇ ਸ਼ੁੱਕਰ, ਸ਼ਨੀ ਅਤੇ ਐਤਵਾਰ ਨੂੰ। ਜੇ ਕੋਈ ਮੇਰਾ ਵੀਰ ਭੈਣ ਕੱਪੜੇ ਦਾ ਕੰਮ ਸ਼ੁਰੂ ਕਰਨਾ ਚਾਹੁੰਦਾ ਤਾਂ ਆਪਾਂ ਉਸਦਾ ਪੰਜ ਹਜ਼ਾਰ ਦੇ ਵਿੱਚ ਆਪਾਂ ਕੰਮ ਸ਼ੁਰੂ ਕਰਾ ਰਹੇ ਹਾਂਗੇ। ਇਹ ਸਿਰਫ ਦੀਵਾਲੀ ਤੱਕ ਔਫਰ ਹੈ ਵੀਰੇ। ਪੰਜ ਹਜ਼ਾਰ ਦੇ ਵਿੱਚ ਆਪਾਂ ਆਪਣੇ ਵੀਰ ਜਾਂ ਭੈਣ ਦਾ ਕੰਮ ਸ਼ੁਰੂ ਕਰਾ ਕੇ ਦੇਵਾਂਗੇ ਕੱਪੜੇ ਦਾ, ਅਤੇ ਕੁਆਲਿਟੀ ਦੀ ਸਾਡੀ ਗਰੰਟੀ ਰਹੂਗੀ, ਬਹੁਤ ਸੋਹਣਾ ਕੱਪੜਾ ਦੇਵਾਂਗੇ। ਅਤੇ ਇਹ ਚੈੱਕ ਕਰੋ ਵੀਰੇ, ਦੁਪੱਟਾ ਕਿੰਨਾ ਸੋਹਣਾ ਗਾ, ਕਾਟਨ ਦਾ ਗਾ, ਕਾਟਨ ਟੂ ਕਾਟਨ ਹੈ।